ਨਵ ਨਿਯੁਕਤ ਚੇਅਰਪਰਸਨ ਮਲਕੀਤ ਕੌਰ ਪਰਿਵਾਰ ਸਮੇਤ ਪਹੁੰਚੀ ਵਿਧਾਇਕਾ ਅਰੁਨਾ ਚੌਧਰੀ ਦੇ ਘਰ, ਮੂੰਹ ਮਿੱਠਾ ਕਰਵਾ ਕੇ ਕੀਤਾ ਧੰਨਵਾਦ। ਸ਼ੂਗਰ ਮਿਲ ਪਨਿਆੜ ਦੀ ਨਵ ਨਿਯੁਕਤ ਚੇਅਰਪਰਸਨ ਮਲਕੀਤ ਕੌਰ ਮੁਗਰਾਲਾ ਚੇਅਰਮੈਨ ਬਣਨ ਤੋਂ ਬਾਅਦ ਪਰਿਵਾਰ ਸਮੇਤ ਵਿਧਾਇਕਾ ਅਰੁਨਾ ਚੌਧਰੀ ਦੀ ਰਿਹਾਇਸ਼ ਤੇ ਪਹੁੰਚੇ, ਜਿੱਥੇ ਉਹਨਾਂ ਵਿਧਾਇਕਾ ਅਰੁਨਾ ਚੌਧਰੀ ਦਾ ਮੂੰਹ ਮਿੱਠਾ ਕਰਵਾਇਆ ਤੇ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਵੀ ਕੀਤਾ।
ਹਾਂਜੀ ਮੈਮ, ਦੱਸ ਦਿਓ, ਅੱਜ ਤੁਸੀਂ ਚੇਅਰਮੈਨ ਬਣ ਕੇ ਮੈਡਮ ਦੇ ਘਰ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਅਸੀਂ ਸਭ ਤੋਂ ਪਹਿਲਾਂ ਆਪਣੀ ਮੈਡਮ ਸ਼੍ਰੀਮਤੀ ਅਰੁਨਾ ਚੌਧਰੀ ਜੀ ਤੇ ਬਾਊ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨ ਆਏ ਹਾਂ, ਨਾਲ ਮੂੰਹ ਮਿੱਠਾ ਕਰਾਉਣ ਆਏ ਹਾਂ। ਬਾਕੀ ਸਾਰੇ ਜ਼ਿਲ੍ਹੇ ਦੀ ਕਾਂਗਰਸ ਲੀਡਰਸ਼ਿਪ ਨੇ ਸਾਨੂੰ ਚੇਅਰਮੈਨ ਬਣਾਇਆ ਸੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦੇ।
ਇਹ ਤੁਹਾਡੇ ਸ਼੍ਰੀਮਤੀ, ਤੁਹਾਡੀ ਪਤਨੀ ਜਿਹੜੀ ਨਾ ਅੱਜ ਚੇਅਰਮੈਨ ਬਣੇ ਨੇ ਸ਼ੂਗਰ ਮਿਲ ਪਨਿਆੜ ਦੇ, ਕਿੰਨੀ ਕੁ ਤੁਹਾਨੂੰ ਜਦੋਜਹਿਦ ਕਰਨੀ ਪਈ ਔਰ ਕਿਉਂ ਇੰਨਾ ਸਟਰਗਲ ਕਰਨਾ ਪਿਆ? ਵਿਰੋਧੀ ਪਾਰਟੀ ਵੱਲੋਂ ਕੀ ਮਿਲ ਕੇ ਤੁਹਾਨੂੰ ਇਸ ਤਰ੍ਹਾਂ ਕਿਉਂ ਹਰਾਸਮੈਂਟ ਕੀਤਾ ਜਾ ਰਿਹਾ ਹੈ?
ਸਾਨੂੰ ਜੀ ਬਹੁਤ ਜ਼ਿਆਦਾ ਆਪ ਵਾਲੇ, ਆਪ ਦੇ ਜਿਹੜਾ ਹੈਗੇ ਸਾਡੇ ਇੱਥੇ ਹਲਕਾ ਇੰਚਾਰਜ ਨੇ, ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਬਹੁਤ ਜ਼ਿਆਦਾ ਜਦੋਜਹਿਦ ਸਾਡੀ ਕਰਵਾਈ ਆ। ਹਾਈ ਕੋਰਟ ਦੇ ਵਿੱਚ ਅਸੀਂ ਚਾਰ ਪੰਜ ਕੇਸ ਪਾਏ ਨੇ, ਫਿਰ ਜਾ ਕੇ ਹਾਈ ਕੋਰਟ ਨੇ ਇਹਨਾਂ ਦੇ ਉੱਤੇ ਪਾਬੰਦੀ ਲਾਈ ਕਿ ਤੁਸੀਂ ਉੱਥੇ ਮਤਲਬ ਕਿ ਇਲੈਕਸ਼ਨ ਕਰਵਾ ਸਕਦੇ ਹੋ। ਇਹ ਉਹਨਾਂ ਦੇ ਹੁਣ ਵੀ ਅਜੇ ਸਤਾਈ ਤਰੀਕ ਇਹਨਾਂ ਨੇ ਪਾਈ ਦੀ ਆ, ਜਿਹੜੀ ਹਾਈ ਕੋਰਟ ਦੇ ਵਿੱਚ ਪਈ ਸੀ ਆ। ਹੁਣ ਇਹਨੇ ਅਠਾਰਾਂ ਤਰੀਕ ਨੂੰ ਇਹਨਾਂ ਨੇ ਜਾ ਕੇ ਉੱਥੇ ਲਿਖ ਕੇ ਦੇਣਾ ਵਾ ਕਿ ਜਿਹੜੀ ਆਪਾਂ ਇਲੈਕਸ਼ਨ ਕਰਾ ਚੁੱਕੇ ਹਾਂ। ਇਹ ਜਿਹੜੀ ਇਲੈਕਸ਼ਨ ਵਾ, ਇਹ ਹਾਈ ਕੋਰਟ ਦੇ ਆਦੇਸ਼ਾਂ ਦੇ ਨਾਲ ਹੋ ਰਹੀ ਆ। ਇਹ ਇਹਨਾਂ ਦੇ ਇਹਨਾਂ ਦੇ ਬਿਲਕੁਲ ਇੱਕ ਜਾਣੇ ਨਹੀਂ, ਇਹਨਾਂ ਸਾਰਿਆਂ ਜਾਣਿਆਂ ਡਿਸਟ੍ਰਿਕਟ ਦੀ ਜਿੰਨੀ ਆਪ ਦੀ ਲੀਡਰਸ਼ਿਪ ਆ, ਇਹਨਾਂ ਸਾਰਿਆਂ ਦਬਾਅ ਬਣਾਇਆ ਹੋਇਆ ਸੀਗਾ ਤਾਂ ਕਿ ਇਹ ਇਲੈਕਸ਼ਨ ਨਾ ਹੋ ਸਕੇ। ਅਸੀਂ ਫਿਰ ਵੀ ਇਲੈਕਸ਼ਨ ਮੈਡਮ ਹੁਣਾਂ ਨੇ, ਸਾਰੀ ਸਾਡੀ ਕਾਂਗਰਸ ਲੀਡਰਸ਼ਿਪ ਨੇ ਸਾਰਿਆਂ ਜ਼ੋਰ ਲਾ ਕੇ ਇਹਨਾਂ ਨੂੰ ਚੇਅਰਮੈਨ ਬਣਾਇਆ ਹੈ ਤਾਂ ਕਿ ਇਹ ਸ਼ੂਗਰ ਮਿਲ ਦੇ ਜੋ ਵੀ ਰਹਿੰਦੇ ਕੰਮ ਨੇ ਇਹ ਸਹੀ ਹੋ ਸਕਣ, ਸ਼ੂਗਰ ਮਿਲ ਦੀ ਡਿਵੈਲਪਮੈਂਟ ਹੋ ਸਕੇ, ਕਿਸਾਨਾਂ ਦੇ ਕੰਮ ਜਿਹੜੇ ਨੇ ਉਹ ਵੀ ਅਗਾਂਹ ਸੁਚਾਰੂ ਢੰਗ ਨਾਲ ਕੀਤੇ ਜਾਣ, ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਨੇ ਉਹ ਪਹਿਲ ਦੇ ਆਧਾਰ ਦੇ ਉੱਤੇ ਹੱਲ ਕੀਤੀਆਂ ਜਾਣਗੀਆਂ। ਅਸੀਂ ਆਪਣੀ ਆਪਣੇ ਡਿਸਟ੍ਰਿਕਟ ਦੀ ਲੀਡਰਸ਼ਿਪ ਨਾਲ ਰਲ ਕੇ, ਮੈਡਮ ਹੁਣਾਂ ਨਾਲ, ਬਾਊ ਅਸ਼ੋਕ ਚੌਧਰੀ ਨਾਲ ਰਲ ਕੇ ਅਸੀਂ ਜੋ ਵੀ ਕੰਮ ਹੋਣਗੇ ਆਪਣੇ ਆਪਣੇ ਸਾਡੇ ਸ਼ੂਗਰ ਮਿਲ ਦੇ, ਉਹ ਅਸੀਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ।
ਨਵ ਨਿਯੁਕਤ ਮਲਕੀਤ ਕੌਰ ਚੇਅਰਮੈਨ ਚੇਅਰਮੈਨ ਬਣੇ ਆ ਸ਼ੂਗਰ ਮਿਲ ਦੇ, ਉਹ ਅੱਜ ਤੁਹਾਡੇ ਕੋਲ ਪਹੁੰਚੇ ਤੁਹਾਡੇ ਰਿਹਾਇਸ਼ ਤੇ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਜੀ। ਅੱਜ ਮਲਕੀਤ ਕੌਰ ਜੀ ਜਿਹੜੇ ਨਵੇਂ ਚੇਅਰਪਰਸ ਚੇਅਰਮੈਨ ਬਣੇ ਨੇ ਸ਼ੂਗਰ ਮਿਲ ਦੇ, ਅੱਜ ਆਏ ਨੇ ਮੂੰਹ ਮਿੱਠਾ ਕਰਾਉਣ ਵਾਸਤੇ। ਸੋ ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਕਿ ਬੜੀ ਹੀ ਜੱਦੋ ਜਹਿਦ ਦੇ ਬਾਅਦ ਅੱਜ ਇਹ ਖੁਸ਼ੀ ਦਾ ਮੌਕਾ ਮਿਲਿਆ ਹੈ ਕਿ ਹਰ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਅੜਚਨਾਂ ਪਾਈਆਂ ਗਈਆਂ, ਲੇਕਿਨ ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਮੈਨੂੰ ਯਾਦ ਹੈ ਕਿ ਜਦੋਂ ਕੈਬਨਿਟ ਦੇ ਵਿੱਚ ਵੀ ਅਸੀਂ ਬੜੀ ਜੱਦੋ ਜਹਿਦ ਦੇ ਨਾਲ ਇਹ ਸ਼ੂਗਰ ਮਿਲ ਦੀ ਐਕਸਪੈਂਸ਼ਨ ਦਾ ਜਿਹੜਾ ਕੰਮ ਸੀ, ਇਹ ਪਾਸ ਕਰਵਾਇਆ ਸੀ। ਉਸ ਵੇਲੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਜੀ ਸੀਗੇ ਔਰ ਉਹਦੇ ਬਾਅਦ ਸ਼ੂਗਰ ਮਿਲ ਜਿਹੜੀ ਹੈ ਉਹ ਐਕਸਪੈਂਡ ਹੋਈ ਹੈ, ਕਿਉਂਕਿ ਸਾਡੇ ਹਮੇਸ਼ਾ ਧਿਆਨ 'ਚ ਰਿਹਾ ਕਿ ਕਿਸਾਨਾਂ ਦੀ ਬਿਹਤਰੀ ਵਾਸਤੇ, ਕਿਉਂਕਿ ਜੇ ਇਸ ਇਲਾਕੇ ਨੂੰ ਸ਼ੂਗਰ ਬੈਲਟ ਕਿਹਾ ਜਾਵੇ ਤੇ ਕੋਈ ਗਲਤ ਨਹੀਂ ਹੋਏਗਾ, ਕਿ ਲੋਕ ਸ਼ੂਗਰ ਇੰਨੀ ਇੱਥੇ ਜ਼ਿਆਦਾ ਸ਼ੂਗਰ ਕੇਨ ਹੁੰਦਾ ਹੈ ਕਿ ਲੋਕ ਪ੍ਰਾਈਵੇਟ ਮਿੱਲਾਂ ਦੇ ਵਿੱਚ ਗੰਨਾ ਲੈ ਕੇ ਜਾਂਦੇ ਨੇ, ਮੁਸ਼ਕਿਲ ਹੋ ਜਾਂਦੀ ਹੈ ਕਿਉਂਕਿ ਇਹਦੇ 'ਚ ਇੰਨੀ ਕਪੈਸਿਟੀ ਨਹੀਂ ਸੀ। ਸੋ ਇਹ ਸਭ ਤੋਂ ਬਿਹਤਰ ਤਰੀਕਾ ਸੀ ਕਿ ਕਿਸਾਨਾਂ ਦੀ ਬਿਹਤਰੀ ਦੇ ਵਾਸਤੇ ਉਹਨਾਂ ਦੀ ਸ਼ੂਗਰ ਕੇਨ ਦਾ ਜਿਹੜਾ ਸ਼ੂਗਰ ਕੇਨ ਜਿਹੜੀ ਉਹ ਬਾਹਰ ਨਾ ਜਾਵੇ, ਸਾਡੀ ਕੋਆਪਰੇਟਿਵ ਜਿਹੜੀ ਸ਼ੂਗਰ ਮਿਲ ਹੈ ਇਹਨੂੰ ਵਧਾਇਆ ਗਿਆ ਤਾਂ ਕਿ ਇੱਥੇ ਹੀ ਗੰਨਾ ਸਾਰਾ ਜਿਹੜਾ ਪੀੜਿਆ ਜਾਵੇ। ਸੋ ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਸ਼ੂਗਰ ਮਿਲ ਵੀ ਹੁਣ ਉਹ ਟਰਾਇਲ 'ਤੇ ਹੈ ਔਰ ਜਲਦੀ ਹੀ ਉਹ ਆਪਣਾ ਕੰਮ ਸ਼ੁਰੂ ਕਰ ਦੇਗੀ ਔਰ ਸਾਡੇ ਚੇਅਰਪਰਸਨ ਜਿਹੜੇ ਬਣੇ ਨੇ ਨਵੇਂ, ਉਹ ਸਾਡੇ ਅੱਜ ਰਿਹਾਇਸ਼ 'ਤੇ ਆਏ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਬਹੁਤ ਜੀ ਡਿਟੇਲ 'ਚ ਦੱਸ ਦਿਓ ਸਾਰਾ ਤੁਸੀਂ, ਜਿਹੜਾ ਅੱਜ ਮੈਡਮ ਪਹੁੰਚੇ ਨੇ ਤੁਹਾਡੇ ਕੋਲ ਮਲਕੀਤ ਕੌਰ ਜੀ ਚੇਅਰਮੈਨ ਬਣ ਕੇ, ਕੀ ਕੀ ਅੜਚਨਾਂ ਆਈਆਂ ਔਰ ਕਿਉਂ ਆਈਆਂ, ਕਿਹੜੀ ਪਾਰਟੀ ਨੇ ਤੁਹਾਡੇ ਜਿਹੜੇ ਆ ਇਹਨਾਂ ਨੂੰ ਮਤਲਬ ਕਿ ਜ਼ਿਆਦਾ ਹਰਾਸ ਕੀਤਾ ਤੇ ਅੱਜ ਹਾਈ ਕੋਰਟ ਦੀਆਂ ਹਦਾਇਤਾਂ ਦੇ ਤ- ਦੇ ਤੌਰ ਤੇ ਮੈਂ ਚੇਅਰਮੈਨ ਬਣ ਕੇ ਤੁਹਾਡੇ ਪਹੁੰਚੇ?
ਅ, ਸਾਡੇ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਗੰਨਾ ਬਹੁਤ ਹੁੰਦਾ ਔਰ ਗੰਨਾ ਜ਼ਿਆਦਾ ਹੋਣ ਕਰਕੇ ਇੱਥੇ ਕਾਂਗਰਸ ਗੌਰਮੈਂਟ ਦੇ ਵੇਲੇ ਉੱਨੀ ਸੌ ਅੱਸੀ ਦੇ ਵਿੱਚ ਨੀਂਹ ਪੱਥਰ ਰੱਖਿਆ ਸੀ ਔਰ ਇਹ ਸ਼ੂਗਰ ਮਿਲ ਪਨਿਆੜ ਲਗਾਈ ਔਰ ਇਹ ਕੋਆਪਰੇਟਿਵ ਅਦਾਰੇ ਦੇ ਵਿੱਚ ਲਗਾਈ। ਗੰਨਾ ਇੰਨਾ ਜ਼ਿਆਦਾ ਹੁੰਦਾ ਹੈ, ਇਸੇ ਕਰਕੇ ਇੱਧਰ ਈਵਨ ਪ੍ਰਾਈਵੇਟ ਸ਼ੂਗਰ ਮਿੱਲਾਂ ਵੀ ਲੱਗੀਆਂ। ਦੋ ਤੇ ਪ੍ਰਾਈਵੇਟ ਸ਼ੂਗਰ ਮਿੱਲਾਂ ਸਾਡੇ ਡਿਸਟ੍ਰਿਕਟ ਦੇ ਵਿੱਚ ਨੇ, ਦੋ ਕੋਆਪਰੇਟਿਵ 'ਚ ਨੇ, ਬਟਾਲਾ, ਪਨਿਆੜ, ਕੀੜੀ ਔਰ ਉਹ ਜਿਹੜੀ ਚੱਡਾ ਮੈਡਮ ਦੀ, ਚੱਡਾ ਦੀ ਔਰ ਰਾਣਾ ਜੀ ਦੀ ਚਾਰ, ਅਜਨਾਲਾ ਪੰਜ, ਮੁਕੇਰੀਆਂ ਛੇ, ਦਸੂਹਾ ਸੱਤ ਔਰ ਭੋਗਪੁਰ ਅੱਠ। ਇਹ ਅੱਠ ਜਿਹੜੀਆਂ ਮਿੱਲਾਂ ਨੇ ਸਿਰਫ ਸਾਡੇ ਆਸ-ਪਾਸ ਹੀ ਨੇ, ਉਹ ਇਸ ਕਰਕੇ ਕਿਉਂਕਿ ਇੱਥੇ ਗੰਨਾ ਬਹੁਤ ਜ਼ਿਆਦਾ ਹੁੰਦਾ। ਲੇਕਿਨ ਅਨਫਾਰਚੂਨੇਟਲੀ ਇਹ ਜਿਹੜੀ ਸਾਡੀ ਪਨਿਆੜ ਵਾਲੀ ਮਿੱਲ ਹੈ, ਇਸ ਨੂੰ ਐਕਸਪੈਂਡ ਕਰਨ ਵਾਸਤੇ, ਵੱਡਾ ਕਰਨ ਵਾਸਤੇ ਬੜੀ ਦੇਰ ਤੋਂ ਅਸੀਂ ਐਫਰਟਸ ਕਰਦੇ ਸੀ ਅਤੇ ਕਿਸੇ ਸਿਰੇ ਨਹੀਂ ਸੀ ਚੜ੍ਹਦੀਆਂ। ਕਦੇ ਕੋਈ ਅੜਚਣ ਪਾ ਦਿੰਦੇ ਸੀ, ਕਦੇ ਕੋਈ ਅੜਚਣ ਪਾ ਦਿੰਦੇ ਸੀ। ਅਲਟੀਮੇਟਲੀ ਪਿਛਲੀ ਕਾਂਗਰਸ ਸਰਕਾਰ ਦੇ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਜਦੋਂ ਚੀਫ ਮਿਨਿਸਟਰ ਸਨ, ਅਰੁਣਾ ਚੌਧਰੀ, ਬਰਿੰਦਰਮੀਤ ਸਿੰਘ ਪਾਹੜਾ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਾਡੀ ਜਿਹੜੇ ਡਿਸਟ੍ਰਿਕਟ ਦੀ ਲੀਡਰਸ਼ਿਪ ਹੈ, ਇਹਨਾਂ ਨੇ ਰੰਧਾਵਾ ਸਾਹਿਬ ਨੂੰ ਅੱਗੇ ਕੀਤਾ ਵੀ ਤੁਸੀਂ ਕੋਆਪਰੇਟਿਵ ਮਿਨਿਸਟਰ ਹੋ, ਜੇ ਅੱਜ ਵੀ ਇਹ ਮਿੱਲ ਵੱਡੀ ਨਾ ਹੋ ਸਕੀ ਬਟਾਲਾ ਔਰ ਪਨਿਆੜ 'ਤੇ, ਤੇ ਕਦੇ ਵੀ ਨਹੀਂ ਹੋ ਸਕਦੀ। ਤੇ ਬੜੇ ਜ਼ੋਰ ਦੇ ਨਾਲ ਇਸ ਮਿੱਲ ਨੂੰ ਵੱਡਾ ਕਰਨ ਦਾ ਪਾਸ ਕੀਤਾ ਗਿਆ ਅਤੇ ਇੱਥੇ ਐਥਨੋਲ ਪਲਾਂਟ ਵੀ ਲੱਗੇ ਔਰ ਮਿੱਲ ਦੀ ਕਪੈਸਿਟੀ ਵਧੇ। ਬੜੇ ਅਫਸੋਸ ਦੀ ਗੱਲ ਹੈ ਕਿ ਇਹ ਪਾਸ ਹੋਣ ਦੇ ਬਾਵਜੂਦ ਵੀ, ਫਾਈਨਲ ਹੋਣ ਦੇ ਬਾਵਜੂਦ ਵੀ, ਪੈਸਾ ਜਨਰੇਟ ਵੀ ਕਰ ਦਿੱਤਾ ਰੰਧਾਵਾ ਸਾਹਿਬ ਨੇ ਕੋਆਪਰੇਟਿਵ ਮਹਿਕਮੇ 'ਚ। ਔਰ ਇਹ ਮਿਲ ਜਿਹੜੀ ਅੱਜ ਤੋਂ ਦੋ ਸਾਲ ਪਹਿਲਾਂ ਬਣ ਕੇ ਤਿਆਰ ਹੋ ਜਾਣੀ ਚਾਹੀਦੀ ਸੀ, ਦੋ ਸਾਲ ਇਸ ਗਵਰਨਮੈਂਟ ਨੇ ਇਹਨੂੰ ਡਿਲੇ ਕਰਤਾ। ਇਹ ਜਿਹੜੀ ਟਰਾਇਲ ਅੱਜ ਤੋਂ ਦੋ ਸਾਲ ਪਹਿਲਾਂ ਹੋ ਜਾਣੀ ਚਾਹੀਦੀ। ਉਹਦੇ ਨਾਲ ਨੁਕਸਾਨ ਕੀ ਹੋਇਆ? ਸਾਡੇ ਜਿਹੜੇ ਇਲਾਕੇ ਦੇ ਗੰਨਾ ਕਾਸ਼ਤਕਾਰ ਨੇ, ਜਸਟ ਇਮੈਜਨ, ਮੈਂ ਹੈਰਾਨ, ਤੁਸੀਂ ਵੀ ਹੈਰਾਨ ਹੋ ਜਾਓਗੇ ਸੁਣ ਕੇ ਕਿ ਆਪਣੀਆਂ ਅੱਠ ਮਿੱਲਾਂ ਤੋਂ ਵੀ ਇਹ ਗੰਨਾ ਨਹੀਂ ਸੀ ਪੀੜਿਆ ਜਾਂਦਾ ਤੇ ਫਾਜ਼ਿਲਕਾ ਮਿੱਲ ਤੱਕ ਵੀ ਇੱਥੋਂ ਟਰਾਲੀਆਂ ਗਈਆਂ। ਹੁਣ ਆ ਕੇ ਇਹ ਟਰਾਇਲ ਹੋਈ ਹੈ। ਔਰ ਬੜੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਕਿ ਨਵੰਬਰ ਵੀਹ ਸੌ ਇੱਕੀ ਨੂੰ ਇਸ ਮਿੱਲ ਦੇ ਬੋਰਡ ਆਫ ਡਾਇਰੈਕਟਰਸ the election ਹੋ ਗਿਆ। ਦਸ ਡਾਇਰੈਕਟਰ ਜਿੱਤ ਗਏ, ਦੋ ਸਾਡੇ ਆਪੋਜੀਸ਼ਨ ਦੇ ਆ ਔਰ ਅੱਠ ਕਾਂਗਰਸ ਪਾਰਟੀ ਦੇ ਆ। ਸਰਕਾਰ ਫੈਬਰਰੀ ਦੀ ਦੇ ਵਿੱਚ ਇਲੈਕਸ਼ਨ ਹੋਏ ਤੇ ਮਾਰਚ ਦੇ ਵਿੱਚ ਆਮ ਪਾਰਟੀ ਦੀ ਬਣ ਗਈ। ਇਹਨਾਂ ਨੇ ਹਰ ਅੜਚਨ ਪਾਈ ਹੈ ਔਰ ਉਸ ਨੂੰ ਬੋਰਡ ਨੂੰ ਕੰਮ ਨਹੀਂ ਕਰਨ ਦਿੱਤਾ। ਅਲਟੀਮੇਟਲੀ ਸਾਨੂੰ ਕੋਰਟ 'ਚ ਜਾਣਾ ਪਿਆ। ਤਿੰਨ ਸਾਲ ਸਾਡੇ ਬਰਬਾਦ ਕੀਤੇ ਆ ਔਰ ਕੋਰਟ ਦੀਆਂ ਕਲੀਅਰ ਡਾਇਰੈਕਸ਼ਨ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਪੰਜ ਵਾਰੀ ਸਾਡੇ ਇਲੈਕਸ਼ਨ ਦੀ ਡੇਟ ਫਿਕਸ ਕਰਨੀ ਤੇ ਨਾਲ ਹੀ ਮੁਲਤਵੀ ਕਰ ਦੇਣੀ। ਕਦੇ ਜੀ ਅੱਜ ਜੀ ਐਮ ਸਾਹਿਬ ਹਸਪਤਾਲ ਦਾਖਲ ਹੋ ਗਏ ਨੇ, ਕਦੇ ਜੀ ਅੱਜ ਸਾਡੀ ਮਿੱਲ 'ਚ ਕੋਈ ਪ੍ਰੋਬਲਮ ਆ ਗਈ ਹੈ, ਅੱਜ ਮੀਟਿੰਗ ਆ ਗਈ ਹੈ ਜੀ। ਇਹ ਇਸ ਤਰ੍ਹਾਂ ਹੀ ਇਹ ਗਾਂਹ ਪਿਛਾਂਹ ਕਰਦੇ ਰਹੇ। ਅਲਟੀਮੇਟਲੀ ਸਾਨੂੰ ਕੰਟੈਂਪਟ ਆਫ ਕੋਰਟ ਕਰਨੀ ਪਈ, ਜਿਹਦੀ ਤਰੀਕ ਹੁਣ ਸਤਾਈ ਤਰੀਕ ਪੈਂਦੀ ਹੈ। ਫਿਰ ਇਹਨਾਂ ਨੂੰ ਮਜਬੂਰੀ ਦੇ ਵਿੱਚ ਮੀਟਿੰਗ ਰੱਖਣੀ ਪਈ। ਉਸ ਦਿਨ ਵੀ ਇਹ ਨਹੀਂ ਸੀ ਕਰਦੇ, ਇਹ ਕਹਿੰਦੇ ਮੁਲਤਵੀ ਕਰਕੇ ਅਸੀਂ ਪੱਚੀ ਤੇ ਕਰ ਦਿੰਦੇ ਹਾਂ। ਪਰ ਸਾਡੇ ਬੋਰਡ ਆਫ ਡਾਇਰੈਕਟਰ ਜਿਹੜੇ ਸੀ, ਉਹ ਮੈਂਬਰ ਸਾਰੇ ਅੜ ਕੇ ਬੈਠ ਗਏ। ਜਿਹੜੇ ਸਰਕਾਰੀ ਨੁਮਾਇੰਦੇ ਸੀ, ਇੱਕ ਦੋ ਨੇ ਹਾਜ਼ਰੀ ਪਾਤੀ, ਇਹਨਾਂ ਨੂੰ ਫਿਰ ਮਜਬੂਰੀ 'ਚ ਉਹ ਇਲੈਕਸ਼ਨ ਕਰਨਾ ਪਿਆ। ਸੋ ਇਹਨਾਂ ਨੇ ਇੰਨੀ ਖੱਜਲ ਖੁਆਰੀ ਕੀਤੀ ਹੈ ਔਰ ਇਹ ਖੱਜਲ ਖੁਆਰੀ ਕੋਈ ਬੋਰਡ ਆਫ ਡਾਇਰੈਕਟਰਸ ਦੀ ਨਹੀਂ ਹੋਈ, ਇਹ ਖੱਜਲ ਖੁਆਰੀ ਸਾਡੇ ਕਿਸਾਨਾਂ ਦੀ ਹੋਈ ਹੈ, ਜਿਨ੍ਹਾਂ ਦਾ ਗੰਨਾ ਰੁਲਦਾ ਫਿਰਦਾ ਸੀ। ਸੋ ਇਹ ਜਿਹੜਾ ਸਾਰਾ ਚੱਕਰ ਚਲਾਇਆ, ਇਹ ਜਿਹੜੇ ਇੱਥੋਂ ਦੇ ਅਖੌਤੀ ਲੀਡਰ ਨੇ, ਜਿਹੜੇ ਨਕਾਰੇ ਹੋਏ ਔਰ ਰਿਜੈਕਟ ਕੀਤੇ ਹੋਏ ਲੋਕਾਂ ਦੇ ਅੱਜ ਬਣੇ ਫਿਰਦੇ ਨੇ, ਨਹੀਂ ਜੀ ਅਸੀਂ ਹਲਕੇ ਦੇ ਇੰਚਾਰਜ ਹਾਂ। ਹਲਕੇ ਦਾ ਇੰਚਾਰਜ ਉਹ ਹੁੰਦਾ ਜਿਹਨੂੰ ਪਬਲਿਕ ਬਣਾਵੇ, ਜਿਹਨੂੰ ਵੋਟਾਂ ਪਾ ਕੇ ਕੋਈ ਲੀਡਰ ਆਪਣਾ ਮੰਨੇ, ਆਪਣਾ ਨੁਮਾਇੰਦਾ ਮੰਨੇ। ਲੇਕਿਨ ਇਹ ਜਿੰਨੇ ਨੇ ਇੱਥੇ ਗੁਰਦਾਸਪੁਰ ਦੇ ਵਿੱਚ ਮੈਜੋਰਟੀ ਜਿਹੜੀ ਆ ਉਹ ਹਾਰਿਆਂ ਦੀ ਹੈ ਔਰ ਇਹ ਹਾਰੇ ਦੇ ਹੀ ਇਸ ਗੱਲ ਸਾਡੀ ਸਰਕਾਰ ਹੈ ਜੀ। ਭਾਈ, ਸਰਕਾਰ ਉਸ ਬੰਦੇ ਦੀ ਹੈ ਜਿਹੜੇ ਬੰਦੇ ਨੂੰ ਲੋਕਾਂ ਨੇ ਮੈਂਡੇਟ ਦਿੱਤਾ। ਲੇਕਿਨ ਇਹ ਲੋਕ ਅਜੇ ਵੀ ਮੰਨਣ ਨੂੰ ਤਿਆਰ ਨਹੀਂ ਔਰ ਹਰ ਕੰਮ ਦੇ ਵਿੱਚ ਅੜਚਨ ਪਾਉਂਦੇ ਆ, ਜਿਹਦੇ ਨਾਲ ਇਲਾਕੇ ਦਾ ਕੰਮ ਜਿਹੜਾ ਉਹ ਪਿੱਛੇ ਜਾਂਦਾ। ਔਰ ਇਹ ਜਿਹੜੀ ਮਿੱਲ ਦੋ ਸਾਲ ਪਹਿਲਾਂ ਚੱਲਣੀ ਚਾਹੀਦੀ ਸੀ, ਜੇ ਇਹ ਮਿੱਲ ਦੀ ਕਪੈਸਿਟੀ ਦੋ ਸਾਲ ਲੇਟ ਹੋ ਰਹੀ ਹੈ, ਮਤਲਬ ਚਾਲੂ, ਇਹਦੇ 'ਚ ਵੀ ਇਹ ਜਿਹੜੇ ਅਖੌਤੀ ਲੀਡਰ ਨੇ, ਇਹਨਾਂ ਦਾ ਹੱਥ ਹੈ। ਇਹਨਾਂ ਦੀ ਸੋਚ ਜਿਹੜੀ ਹੈ ਉਹ ਨੈਗੇਟਿਵ ਹੈ। ਇਹਨਾਂ ਨੇ ਉੱਥੇ, ਇਹਨਾਂ ਲੋਕਾਂ ਨੇ, ਮੈਨੂੰ ਪਤਾ ਲੱਗਿਆ, ਅੱਡਾ ਬਣਾਇਆ ਦਾ ਸੀ ਕਿ ਰੈਸਟ ਹਾਊਸ ਦੇ ਵਿੱਚ ਰਹਿਣਾ ਅਤੇ ਇੱਥੋਂ ਤੱਕ ਕਿ ਲੰਚ ਵੀ ਉੱਥੇ ਦੁਪਹਿਰ ਦਾ ਹੁੰਦਾ ਸੀ ਆਮ ਤੌਰ 'ਤੇ ਲੋਕਾਂ ਦਾ। ਚਲੋ ਹੁਣ ਬੋਰਡ ਬਣ ਗਿਆ, ਆਪਾਂ ਪ ਬਹੁਤਾ ਪੁਰਾਣਾ ਤਾਂ ਕੀ ਕਰਨਾ, ਪਰ ਘੱਟੋ ਪੁਰਾਣੇ ਪੰਨੇ ਜੇ ਫੋਲਣ ਲੱਗ ਪਏ ਤਾਂ ਬਹੁਤ ਕੁਛ ਨਿਕਲੇਗਾ। ਪਰ ਚਲੋ ਅਸੀਂ ਇਹ ਕਹਿੰਦੇ ਹਾਂ ਕਿ ਅਗਾਂਹ ਤੋਂ ਕਿਸੇ ਤਰ੍ਹਾਂ ਮਿੱਲ ਠੀਕ ਤਰੀਕੇ ਨਾਲ ਚੱਲੇ ਔਰ ਜਿਹੜੇ ਸਾਡੇ ਹੈਗੇ ਕਿਸਾਨ ਉਹ ਵੀ ਸੁੱਖ ਦਾ ਸਾਹ ਲੈਣ। ਸੋ ਅੱਜ ਮੈਡਮ ਆਏ ਸੀ ਮੂੰਹ ਮਿੱਠਾ ਕਰਾਉਣ ਵਾਸਤੇ। ਕੱਲ੍ਹ ਇਹਨਾਂ ਨੇ ਟੇਕ ਓਵਰ ਕੀਤਾ। ਸਾਰੀ ਕਾਂਗਰਸ ਦੀ ਲੀਡਰਸ਼ਿਪ ਉੱਥੇ ਇਕੱਠੀ ਸੀ, ਜਿਨ੍ਹਾਂ ਦੀਆਂ ਜੁਆਇੰਟ ਐਫਰਟਸ ਦੇ ਨਾਲ ਰੰਧਾਵਾ ਸਾਹਿਬ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਔਰ ਬਰਿੰਦਰਮੀਤ ਪਾਹੜਾ, ਅਰੁਣਾ ਚੌਧਰੀ, ਸਾਰੀ ਕਾਂਗਰਸ ਦੀ ਲੀਡਰਸ਼ਿਪ ਸੀ ਉੱਥੇ ਜਦੋਂ ਮੈਡਮ ਨੂੰ ਅਸੀਂ ਕੁਰਸੀ 'ਤੇ ਬਿਠਾ ਕੇ ਆਏ ਹਾਂ, ਚਾਰਜ ਦਵਾ ਕੇ ਆਏ ਹਾਂ। ਸੋ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ, ਜ਼ਿਲ੍ਹਾ ਨਿਵਾਸੀਆਂ ਨੂੰ ਔਰ ਜਿਹੜੇ ਸ਼ੂਗਰ ਕੇਨ ਗਰੋਅਰਸ ਨੇ ਉਹਨਾਂ ਨੂੰ ਵਧਾਈ ਦਿੰਦਾ ਅਤੇ ਨਾਲ ਦੀ ਨਾਲ ਮੈਂ ਮੈਡਮ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਦਿਲ ਲਾ ਕੇ, ਨਵੇਂ ਹੋ, ਦਿਲ ਲਾ ਕੇ ਉੱਥੇ ਮਿਹਨਤ ਕਰਕੇ ਇਹ ਜਿਹੜੀ ਪੈਰ ਮਿੱਲ ਦੇ ਉਖੜੇ ਦੇ ਸੀ ਉਹਨੂੰ ਮੁੜ ਕੇ ਠੀਕ ਠਾਕ ਲਿਆਓ। ਔਰ ਮੈਨੂੰ ਪੂਰੀ ਉਮੀਦ ਹੈ ਕਿ ਮੈਡਮ ਬਹੁਤ ਅੱਛੀ ਤਰ੍ਹਾਂ ਕੰਮ ਕਰਨਗੇ ਔਰ ਸਾਡੀ ਮਿੱਲ ਜਿਹੜੀ ਹੈ ਵਾਧੇ 'ਚ ਜਾਏਗੀ। ਅਤੇ ਜਿਹੜੀ ਇਹ ਡਿਲੇ ਦੋ ਸਾਲ ਹੋਈ ਹੈ ਉਹਦੇ ਬਾਰੇ ਵੀ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਪਤਾ ਕਰੋ ਕਿ ਕਿਸ ਲੈਵਲ 'ਤੇ ਹੋਈ ਹੈ, ਕਿਉਂ ਹੋਈ ਹੈ, ਇਹਦੇ ਲਈ ਕੌਣ ਜ਼ਿੰਮੇਦਾਰ ਹੈ, ਤਾਂ ਜੇ ਅੱਗੇ ਤੋਂ ਘੱਟੋ ਘੱਟ ਜਿਹੜੀ ਮਿੱਲ ਆ ਉਹ ਠੀਕ ਠਾਕ ਚੱਲੇ। ਸੋ ਅੱਜ ਦੇ ਦਿਨ ਸਾਰੇ ਇਲਾਕਾ ਨਿਵਾਸੀਆਂ ਨੂੰ, ਖਾਸ ਤੌਰ 'ਤੇ ਚੇਅਰਪਰਸਨ ਨੂੰ ਔਰ ਇਹਨਾਂ ਦੇ ਹਸਬੈਂਡ ਔਰ ਇਹਨਾਂ ਦਾ ਬੇਟਾ, ਉਹਨਾਂ ਨੇ ਵੀ ਬੜੀਆਂ ਐਫਰਟਸ ਕੀਤੀਆਂ ਨੇ। ਇਹਨਾਂ ਨੂੰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।